ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਸਾਰੇ ਬੰਦੇ ਆਪੋ ਆਪਦੇ ਕੰਮਾਂ ਕਾਰਾਂ ਤੇ ਚੱਲੇ ਤੇ ਕਰ ਲਏ ਸਟਾਰਟ ਟਰੈਕਟਰ। ਜੇ ਕਿਸੇ ਭਰਾ ਨੂੰ ਆਹ ਵੇਟ ਪਸੰਦ ਆਏ ਤਾਂ ਲੋਹੇ ਦੇ ਵੇਟ ਨੇ, ਆਹ ਵੀਰ ਦਾ ਨੰਬਰ ਆ, ਤਾਂ ਜ਼ਰੂਰ ਲਵਾਇਓ। ਇਹੀ ਆਪਣੇ ਬਵੰਜਾ ਦਸ ਤੇ ਲੱਗੇ ਹੋਏ ਨੇ, ਇਹੀ ਸਵਰਾਜ ਤੇ ਨੇ। ਇਹ ਕਰ ਲਿਆ ਸਟਾਰਟ ਬਵੰਜਾ ਦਸ ਮੱਕੀ ਦੀ ਬਿਜਾਈ ਲਈ। ਲਓ ਜੀ, ਇਹ ਵੀ ਲੋਹੇ ਦੇ ਨੇ। ਦੇਖੋ, ਜਿਹੋ ਜਿਹਾ ਤੁਹਾਨੂੰ ਡਿਜ਼ਾਈਨ ਪਸੰਦ ਆ ਵੀਰ, ਉਹੋ ਜਿਹਾ ਲਾ ਦੂਗਾ। ਉਹੀ ਨੰਬਰ ਆ। ਤੇ ਲਾਡੀ ਬਾਈ ਨੇ ਕਰ ਲਿਆ ਪੰਜਾਹ ਪਝੱਤਰ ਈ ਫੋਰ ਵੀਲ, ਲੇਜ਼ਰ ਪਾਇਆ ਵਾ ਇਹਦੇ ਮਗਰ, ਟਾਇਰ ਬਦਲਾਤੇ ਤੇ ਇਹਦੇ ਰੇਡੀਅਲ ਪਵਾਤੇ ਦੀ। ਹਲੇ ਵੇਟ ਬੂਟ ਲੱਗਣ ਤੋਂ ਰਹਿੰਦੇ ਨੇ, ਛਤਰੀ ਰਹਿੰਦੀ ਆ ਲੱਗਣ ਤੋਂ। ਆਪੋ ਆਪਦੇ ਘੋੜੇ ਬੰਦਿਆਂ ਨੇ ਕਰ ਲਏ ਸਟਾਰਟ ਲੈ ਕੇ ਜਾਣ ਨੂੰ, ਜਿਹੜੇ ਜਿਹੜੇ ਕੰਮ ਤੇ ਜਾਣਾ। ਜੀ ਅੱਜ ਲਿਆਂਦੀ ਆ ਹੈਰੋਂ ਲੱਦ ਕੇ। ਇਹ ਟਰਾਲੀ ਇਧਰੋਂ ਵੀ ਭਰ ਕੇ ਜਾਂਦੀ ਹੈ ਤੇ ਉਧਰੋਂ ਵੀ ਭਰ ਕੇ ਹੀ ਆਉਂਦੀ ਆ। ਜਿੰਨਾ ਇਹਦਾ ਨਜ਼ਾਰਾ ਮੈਨੂੰ ਨਹੀਂ ਲੱਗਦਾ ਵੀ ਕਿਸੇ ਹੋਰ ਚੀਜ਼ ਦਾ ਨਜ਼ਾਰਾ ਹੋਊਗਾ। ਢੋਆ ਢੋਆਈ ਲਈ ਜਿਹੜਾ ਕੁਛ ਮਰਜੀ, ਦੋ ਸੌ ਥੈਲੇ ਦੇ ਏੜ ਗੇੜ ਇਹ ਊਂ ਨਹੀਂ ਛੱਡਦੀ। ਜੇ ਗੋਲੀ ਗੂਲੀ ਜਾਂ ਬੀਜ ਬੂਜ ਜੋ ਵੀ ਕੁਛ ਕਰਨਾ, ਦੋ ਸੌ ਥੈਲੇ ਤੱਕ, ਸੌ ਕੁਆਂਟਲ ਤੱਕ ਇਹ ਭਾਰ ਚੱਕਦੀ ਆ ਛੋਟੇ ਟਾਇਰ ਹੋਣ ਕਰਕੇ। ਇਦੋਂ ਵੱਧ ਆਪਾਂ ਪਾਉਂਦੇ ਨਹੀਂ, ਕਿਉਂਕਿ ਮਸ਼ੀਨ ਦਾ ਵੀ ਕੰਮ ਖੜ ਜੂ ਜੇ ਵਜਨ ਪਾ ਲਿਆ। ਇੱਥੇ ਤੱਕ ਆਪਾਂ ਨੇ ਪਾਉਨੇ ਆ, ਇੱਥੇ ਤੱਕ ਬਿਲਕੁਲ ਸਹੀ ਆ। ਟਾਇਰ ਟੱਪਾ ਤਾਂ ਨਵਾਂ ਏ, ਪਰ ਟਾਇਰ ਹੈਗੇ ਛੋਟੇ ਮਿੱਤਰੋ, ਸੱਤ ਪੰਜਾਹ ਸੋਲਾਂ ਦੇ ਟਾਇਰ ਨੇ ਇਹਨੂੰ ਪਾਏ ਵੇ, ਇਸ ਕਰਕੇ ਇਦੋਂ ਵੱਧ ਵਜਨ ਨਹੀਂ ਪਾਉਂਦੇ। ਚਾਰ ਟਾਇਰ ਨੇ। ਬਾਕੀ ਕੋਈ ਵੀ ਖੇਤੀ ਦਾ ਸੰਦ ਢੋਣਾ ਇਹਦੇ ਤੇ ਇੱਧਰ ਉੱਧਰ, ਉਹ ਸੌਖਾ, ਤਿੰਨ ਚਾਰ ਚੀਜ਼ਾਂ ਖੜ ਜਾਂਦੀਆਂ ਨੇ। ਹੈਰੋਂ ਆ ਗਈ ਤੇ ਸੁਹਾਗਾ ਵੀ ਲਿਆਂਦਾ ਜੀ ਉੱਦਣ ਲੱਦ ਕੇ ਟਰੈਕਟਰ ਤੇ, ਤੁਸੀਂ ਉਹ ਵੀ ਦੇਖਿਆ, ਆਲੂ ਵਾਲੀ ਮਸ਼ੀਨ ਵੀ। ਸਹੌਲੀ ਆਪਾਂ ਪਹੁੰਚ ਗਏ ਹੁਣ। ਰਾਤ ਦੀ ਆਪਣੀ ਟਰਾਲੀ ਭਰੀ ਖੜੀ ਹੈ, ਕਿਉਂਕਿ ਰਾਤ ਆਪਣੇ ਕੋਲ ਕੋਈ ਬੰਦਾ ਨਹੀਂ ਤੇ ਉਰੋਂ ਲਿਜਾਣ ਨੂੰ, ਇਸ ਕਰਕੇ ਭਾਰਾ ਭਰ ਕੇ ਉਰੀ ਛੱਡ ਗਏ ਸੀ। ਚੱਲੇ ਆ ਪੱਟਣ, ਲੜਦਾ ਨੇ ਟਰੈਕਟਰ ਹੱਕ ਲਿਆ। ਆਪਾਂ ਇਹਨੂੰ ਲਾਉਣੇ ਆ ਟਰਾਲੀ ਨੂੰ।
ਜੀ ਮਿੱਤਰੋ, ਲਾਡੀ ਬਾਈ ਪਹੁੰਚ ਗਿਆ। ਇੱਕ ਵੀਰ ਕਹਿੰਦਾ ਸੀ ਲਾਡੀ ਬਾਈ ਫੁੱਦੂ ਹੈ, ਤਾਂ ਇਹ ਵੀਰੇ ਇਹਦਾ ਕੀ ਦੇਖ ਲਿਆ ਫੁੱਦੂ ਦਾ? ਨਾ ਤੂੰ ਇਹਨੂੰ ਮਿਲਿਆ, ਨਾ ਵਾਸਤਾ, ਨਾ ਲੈਣਾ ਨਾ ਦੇਣਾ। ਇਹ ਉਹ ਚੀਜ਼ਾਂ ਤੇ ਬਹਿੰਦਾ ਜਿਹੜੀਆਂ ਚੀਜ਼ਾਂ ਤੇ ਜ਼ਿਮੀਦਾਰ ਭਰਾਵਾਂ ਦੇ ਪੁੱਤ ਬੈਠਣ ਤੋਂ ਤਰਸਦੇ ਨੇ। ਆਹ ਦੇਖੋ ਕਿੱਡਾ ਸੰਦ ਚੱਕੀ ਫਿਰਦਾ, ਤੁਹਾਡੇ ਸਾਹਮਣੇ ਆ। ਕਦੇ ਇਹਦੇ ਤੇ ਹੁੰਦਾ, ਕਦੇ ਇਹਦੇ ਤੇ ਹੁੰਦਾ। ਆ ਕਰ ਲਓ, ਆ ਖੜਾ ਆਲ ਰਾਊਂਡਰ ਬੰਦਾ ਇਹ। ਕਿਸੇ ਨੂੰ ਵੀ ਮਿਲੇ ਤੋਂ ਬਿਨਾਂ, ਗੱਲ ਕਰੇ ਤੋਂ ਬਿਨਾਂ ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲੀਦਾ। ਉਹ ਵੀਰ ਨੂੰ ਸੁਨੇਹਾ ਜ਼ਰੂਰ ਪਹੁੰਚਾਇਓ ਜਿਹੜਾ ਵੀਰ ਕਹਿੰਦਾ ਸੀ ਇਹ ਫੁੱਦੂ ਆ। ਆ ਲਓ ਜੀ, ਦੇਖ ਲਓ, ਐਡੜੀਆਂ ਚੀਜ਼ਾਂ ਦੇ ਉੱਤੇ ਬਹਿੰਦਾ, ਇਹ ਤੋਂ ਬੜੀਆਂ ਦੀ ਬੈਠੂਗਾ ਅਗਲੇ ਆਉਣੇ ਵਾਲੇ ਦੋ ਸਾਲਾਂ ਨੂੰ। ਆ ਤੁਹਾਡੇ ਸਾਹਮਣੇ ਆ, ਉਹ ਕੰਮ ਕਰਦਾ ਜਿਹੜਾ ਕੋਈ ਕਰ ਨਹੀਂ ਸਕਦਾ। ਲਓ ਜੀ ਮਿੱਤਰੋ, ਫਤਿਹ ਕਰਤਾ ਜੀ ਮੋਰਚਾ ਤਾਂ ਟਰੈਕਟਰ ਨੇ ਤਾਂ, ਤੇ ਚਗਾਈ ਰਹਿੰਦੀ ਆ ਬਸ। ਉਹ ਤੋਂ ਬਾਅਦ ਕਰਦੇ ਆ ਥੈਲੇ ਲੋਡ। ਤੇ ਆਪਣਾ ਲਾਡੀ ਬਾਈ ਵੀ ਪਹੁੰਚ ਗਿਆ ਮਿੱਤਰੋ। ਲੇਜ਼ਰ ਕਰ ਰਹੇ ਆ ਪਲਾਟ। ਆ ਲਓ ਜੀ, ਚੱਲਦਾ ਲੇਜ਼ਰ ਪੰਜਾਹ ਪਚੱਤਰ ਤੇ ਲੱਗਿਆ ਹੋਇਆ ਲਾਡੀ। ਦਸ ਫੁੱਟਾ ਲੈਂਡ ਲੈਂਡ ਫੋਰਸ ਵਾਲਿਆਂ ਦਾ। ਮਿੱਠੀ ਜੀ ਚਾਲ ਤੇ ਖਿੱਚੀ ਫਿਰਦਾ, ਕਿਉਂਕਿ ਲੇਜ਼ਰ ਆਪਣਾ ਪਹਿਲਾਂ ਮਾਰਿਆ ਵਾ ਤੀਗਾ ਆਪਾਂ ਨੇ, ਝੋਨੇ ਤੋਂ ਪਹਿਲਾਂ ਮਾਰਿਆ ਤੀ, ਤੇ ਹੁਣ ਆਪਾਂ ਨੇ ਉਹ ਤੋਂ ਬਾਅਦ ਮਾਰੇ ਨੇ ਪਲਾਓ ਆਲੂਆਂ ਦੇ ਮੂਹਰੇ, ਇਸ ਕਰਕੇ ਤੇ ਮੋਟਾ ਮੋਟਾ ਫੇਰ ਫੇਰ ਦਾਂਗੇ ਦੋ ਤਿੰਨ ਵਾਰੀ, ਤੇ ਜਿਹੜਾ ਪਲਾਵਾਂ ਨਾਲ ਮੈਂਗਾ ਟੇਢਾ ਹੋਇਆ ਹੁੰਦਾ ਪਲਾਟ ਨਾਲੇ ਸਿੱਧਾ ਹੋ ਜੂ, ਤੇ ਨਾਲੇ ਮੱਕੀ ਨੂੰ ਇੱਕ ਸਾਰ ਲੱਗੂਗਾ ਪਾਣੀ, ਤੇ ਫਿਰ ਮੱਕੀ ਦੀ ਗਰੋਥ ਵਧੀਆ ਹੁੰਦੀ ਆ। ਜੇ ਡੁੱਬ ਜਾਵੇ ਫਿਰ ਤੁਹਾਨੂੰ ਪਤਾ ਰੁਕ ਜਾਂਦੀ ਹੈ। ਇਸ ਕਰਕੇ ਆਪਾਂ ਲੇਜ਼ਰ ਮਾਰ ਕੇ ਹੀ ਮੱਕੀ ਦੀ ਬਿਜਾਈ ਕਰਾਂਗੇ। ਸਾਰੇ ਪਲਾਟ ਆਪਾਂ ਨੇ ਵਾਹ ਤੇ ਆਹ ਦੋ ਪਲਾਟ ਰਹਿੰਦੇ ਨੇ ਵਾਹੁਣ ਤੋਂ, ਇਹਦੇ ਵਿੱਚ ਹੀ ਆਪਾਂ ਟਰਾਲੀ ਕੱਢਣੀ ਹੈ ਤੇ ਇਹ ਚ ਪਟਾਈ ਚੱਲੇ ਰਹੀ ਹੈ। ਆ ਗਾਇਕਾਂ ਨੇ ਨਾ ਆਪਣੇ ਪੰਜਾਬ ਦੇ ਪੱਟੀ ਮੇਸ ਕਰੀ ਪਈ ਹੈ। ਇੱਕ ਗਾਣਾ ਚੱਲਦਾ, ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ, ਦੁੱਕੀ ਛਿੱਕੀ ਦੀ। ਅਗਲਾ ਗੱਲ ਦਿਲ ਤੇ ਲਾ ਗਿਆ ਮਿੱਤਰੋ, ਲੱਗ ਗਿਆ ਭੇਜਣ ਉਧਰੋਂ ਜਿਹੜੇ ਪੱਕੇ ਨਹੀਂ ਹੋਏ, ਜਿਨ੍ਹਾਂ ਦਾ ਹੁਣ ਕਰਜ਼ਾ ਚੱਕ ਕੇ ਗਏ ਵੇ ਨੇ। ਦੱਸੋ, ਨਾ ਇੱਧਰ ਦੇ ਰਹੇ ਨਾ ਉੱਧਰ ਦੇ ਰਹੇ, ਨਾਲੇ ਕਰਜ਼ਾ ਚੜਾ ਲਿਆ, ਨਾਲੇ ਜ਼ਮੀਨ ਵੇਚੀ। ਜੇ ਕਿਸੇ ਨੇ ਵਿੱਘਾ ਕਿੱਲਾ ਦੋ ਕਿੱਲੇ ਤੀਗੇ, ਇੰਨੇ ਪੈਸੇ ਲਾਏ ਨੇ। ਬੜੀਆਂ ਮਾੜਾ ਕੰਮ ਹੋ ਰਿਹਾ। ਲਓ ਜੀ, ਬਾਕੀ ਕਰੋ ਰੌਣਕ ਚੈੱਕ ਤੁਸੀਂ ਆਲੂਆਂ ਦੀ। ਆ ਢੇਰੀਆਂ ਕਾਹਤੇ ਲਾਈਆਂ ਨੇ ਬਈ? ਕੌਣ? ਇਹ ਡਬਲ ਕੰਮ ਹੋ ਗਿਆ, ਡਬਲ ਤੋਂ ਫਿਰ ਟ੍ਰਿਪਲ ਹੋ ਜਾਣਾ, ਕਿਉਂ ਗੋਲੀ ਰਹਿਦਾ ਹੋ ਜਾਣੀ ਹੈ। ਜਿਹਨੇ ਮਰਜ਼ੀ ਕੀਤਾ ਨਾਲ ਹੁੰਦੇ ਉਹਨੂੰ ਟੋਕਰੀ ਦਿਓ, ਕੰਮ ਨਿਬੜੇ।
ਲਓ ਜੀ, ਆ ਲਓ ਜੀ, ਅੱਜ ਦੋ ਇਕੱਠੇ ਬੈਠੇ ਨੇ। ਆ ਦੇਖੋ, ਓ ਐਕਟਰ ਓ ਗੁੱਡਾ ਸੈੱਟ ਆ ਕੰਮ, ਓਕੇ ਆ। ਹਾਂ ਜੀ, ਲੋਡ ਕਰਨ ਕੰਪਨੀ ਦਾ ਮਾਲ। ਦੇਖਦੇ ਆ ਕਿੰਨੇ ਕੱਟੇ ਹੁੰਦੇ ਨੇ, ਗਣੇ ਤਾਂ ਹੈ ਨਹੀਂ। ਤੇ ਕਿੱਡੀ ਕੁ ਟਰਾਲੀ ਹੁੰਦੀ ਆ, ਕੀ ਹਿਸਾਬ ਕਿਤਾਬ ਆ। ਢਾਂਗ ਲਾ ਰਹੇ ਨੇ ਸਾਈਡ ਤੇ, ਦੇਖਦੇ ਨੇ ਵੀ ਕਿੰਨੇ ਲੱਗਣਗੇ। ਜੀ ਲਾਡੀ ਬਾਈ ਨੇ ਵੀ ਕੰਮ ਖਿੱਚਿਆ ਪਿਆ, ਦੇਖੋ ਚੱਲਦਾ ਉਹਦਾ, ਪਰਲੇ ਪਲਾਟ 'ਚ ਚੱਲਿਆ ਗਿਆ ਲੈ ਕੇ ਲੇਜ਼ਰ ਆ ਚੱਲਦਾ। ਪਰਲਾ ਪਲਾਟ ਕਰ ਦੂਗਾ ਮੈਨੂੰ ਲੱਗਦਾ ਜਦ ਤੱਕ ਆਪਾਂ ਟਰਾਲੀ ਲੋਡ ਕਰਨੀ ਆ। ਸਾਰਾ ਪੱਧਰ ਇੰਡੀਕੇਟਰ ਲਾਏ ਹੋਏ ਨੇ, ਰੋਡ ਵਾਲੇ 'ਚ ਚੱਲਦਾ ਮੂਹਰਲੇ 'ਚ। ਪੰਜ ਢਾਂਗਾਂ ਲਾਤੀਆਂ, ਤੀਹ ਤੀਹ ਦੀ ਲਾਉਂਦੇ ਨੇ। ਮਾਲ ਘੱਟ ਆ ਇਸ ਕਰਕੇ ਤੀਹ ਤੀਹ ਦੀ ਲਾਉਂਦੇ ਨੇ। ਲਾ ਵੀ ਪੰਜੇ ਹੀ ਰਹੇ ਨੇ, ਛਿੱਕਾ ਨਹੀਂ ਰਹੇ। ਲੱਦਦੇ ਲਦਾਉਂਦੇ ਹਨੇਰਾ ਕਰ ਦਿੰਦੇ ਨੇ ਫਿਰ ਵੀ ਬਹੁਤ, ਪਰ ਮਿਹਨਤ ਵਾਲਾ ਕੰਮ ਵੀ ਬਹੁਤ ਆ, ਇਹ ਨਹੀਂ ਹੈ ਸਾਰੀ ਦਿਹਾੜੀ ਪਹਿਲਾਂ ਬਹਿ ਕੇ ਚੁਗਣਾ ਤੇ ਬਾਅਦ ਚ ਲੱਦਣਾ, ਲੋਡ ਕਰਨਾ। ਤੇ ਸ਼ਾਮ ਨੂੰ ਥੋੜ੍ਹੇ ਜਿਹੇ ਬੰਦੇ ਵੀ ਖਿਸਕ ਜਾਂਦੇ ਨੇ। ਬੰਦੇ ਨੇ ਨੌ ਦਸ, ਇਹ ਹੁਣ ਪੰਜੇ ਜਾਣੇ ਕੰਮ ਕਰ ਰਹੇ ਨੇ, ਬਾਕੀ ਉਰੇ ਪਰੇ ਹੀ ਹੋ ਗਏ। ਦੋ ਜਣੇ ਚੁਕਾ ਰਹੇ ਨੇ, ਤਿੰਨ ਲੋਡ ਕਰ ਰਹੇ ਨੇ। ਡੀਵੀ ਆ ਚੱਲੀ ਜਾਂਦਾ ਹਲੇ, ਕਰਿਆ ਨਹੀਂ ਬੰਦ। ਕਰਦੇ ਆ ਫੋਨ ਉਹਨੂੰ ਵੀ ਬੰਦ ਕਰਦੇ ਹੁਣ ਇਕੱਠਾ ਕਰਕੇ। ਥੈਲੇ ਥੋੜ੍ਹੀ ਰਹਿੰਦੇ ਨੇ, ਲੋਡ ਹੋ ਗਿਆ ਤੇ ਟਾਈਮ ਨਾਲ ਚੱਲੀਏ। ਰੋਜ਼ਾਨਾ ਹੀ ਨੌ ਦਸ ਵੱਜ ਜਾਂਦੇ ਨੇ। ਲਓ ਜੀ ਮਿੱਤਰੋ, ਲਾਸਟ ਢੰਗ ਡਾਲੇ ਵਾਲੀ ਰਹਿ ਗਈ ਤੇ ਅੱਠ ਢਾਂਗਾਂ ਲੱਗ ਗਈਆਂ, ਚੌਦਾਂ ਪੰਦਰਾਂ ਕੱਟੇ ਰਹਿੰਦੇ ਨੇ, ਉਹ ਆਪਾਂ ਨੇ ਪਵਾ ਲੈਣੇ ਨੇ ਡਾਲੇ ਤੇ। ਟਰਾਲੀ ਆਪਾਂ ਕਰ ਲਈ ਲੋਡ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਦੇਖਦੇ ਹਾਂ ਹੁਣ ਆਪਾਂ ਇਹ ਲੈ ਕੇ ਜਾਂਦਾ ਜਾਂ ਫਿਰ ਟੋਚਨ ਪਾਉਣਾ ਪਊ, ਕੀ ਕਰਨਾ ਪਊਗਾ। ਵੈਸੇ ਲੈ ਜਾਊਗਾ ਢਾਈ ਸੌ ਕੱਟਾ ਖੇਤ 'ਚੋਂ, ਕੋਈ ਵੱਡੀ ਗੱਲ ਨਹੀਂ। ਬਾਕੀ ਟਰਾਲੀ ਦਾ ਵਜਨ ਹੈ ਤੇ ਟਰੈਕਟਰ ਦਾ, ਉਹ ਤਾਂ ਚਲੋ ਹੁੰਦਾ ਹੀ ਆ। ਦੇਖਦੇ ਹਾਂ ਹੁਣ ਕੱਟਿਆਂ ਦੇ ਵਿੱਚ ਵੀ ਵਜਨ ਸੋਹਣਾ ਮਿੱਤਰੋ, ਕਿਉਂਕਿ ਜਿਹੜੇ ਕੱਟੇ ਨੇ ਚੌੜੇ ਨੇ, ਇਹਨਾਂ ਦੇ ਵਿੱਚ ਸੱਠ ਬਾਹਠ ਕਿਲੋ ਮਾਲ ਪੈਂਦਾ। ਆਪਾਂ ਪੰਜਾਹ ਤੋਂ ਬਵੰਜਾ ਤਰਵੰਜਾ ਕਿਲੋ ਮੰਨ ਕੇ ਚੱਲਦੇ ਹਾਂ। ਪਿੱਛੇ ਖਿੱਚ ਓਏ ਜਵਾਨ।
ਤੁਰ ਪਿਆ ਲੈ ਕੇ, ਰੇਤ ਫੁੱਲ ਕਰੀ ਹੋਈ ਆ ਆਪਾਂ ਨੇ ਤੇ ਜਾਂਦਾ ਕੱਲਾ ਹੀ ਖੱਤੇ ਦੇ ਵਿੱਚ ਹੀ। ਆਹ ਲੀਹ ਨੂੰ ਪੈ ਗਿਆ, ਫੇਰ ਨਹੀਂ ਦੱਬਦਾ। ਤੇ ਉਹ ਲੀਹ 'ਚ ਬਹੁਤ ਟਰਾਲੀਆਂ ਕੱਢ ਲਈਆਂ ਆਪਾਂ ਨੇ, ਹੁਣ ਨਹੀਂ ਕੋਈ ਪਰਵਾਹ ਇਹਨੂੰ। ਹੁਣ ਤਾਂ ਚਾੜ ਕੇ ਹੀ ਸਾਹ ਲਊਗਾ। ਹੁਣ ਤਾਂ ਚਾਹੇ ਛੋਟੇ ਗੇਅਰ ਚਲਾ ਦੇਣਾ, ਇੰਜ ਜਾਂਦਾ ਦੇਖੋ। ਇੱਥੇ ਵੀ ਜ਼ੋਰ ਤਾਂ ਵਿਚਾਲੇ ਘੱਟ ਉਹਦੇ ਫੁੱਲ ਆ ਜਮਾਂ ਹੀ ਟਰੈਕਟਰ ਦੇ ਵਿੱਚ, ਇਹਦੇ ਮੋੜ ਤੇ ਟਰੈਕਟਰ ਦੇ ਇਹ। ਜ਼ੋਰ ਤਾਂ ਬਹੁਤ ਜ਼ਿਆਦਾ ਆ ਇਹਦੇ ਚ, ਬਹੁਤ ਜ਼ਿਆਦੇ। ਹਲੇ ਸਰਵਿਸ ਇੱਕ ਹੋਈ ਆ, ਦੂਸਰੀ ਸਰਵਿਸ ਤੇ ਹੋਰ ਵੱਧ ਜਾਣਾ ਥੋੜਾ ਮੋਟਾ। ਬਹੁਤ ਵੀਰ ਕਹਿੰਦੇ ਹੁੰਦੇ ਨੇ ਜ਼ੋਰ ਦਿਖਾਓ ਇਹਦਾ। ਜ਼ੋਰ ਦਾ ਛਪੰਜਾ ਵੀਹ ਦਾ ਕੋਈ ਤੋੜ ਨਹੀਂ। ਪਹਿਲੇ ਛਪੰਜਾ ਵੀਹਾਂ ਦਾ ਡੂੰਘਾ ਜ਼ੋਰ ਮਾਰਦਾ ਇਹ, ਡੂੰਘਾ। ਐਲ ਦੇ ਚੌਥੇ 'ਚ ਜਾਂਦਾ, ਇਧਰੋਂ ਚੌਥਾ, ਇਧਰੋਂ ਐਲ। ਚੌਵੀ ਸੌ ਚੱਕਰਾਂ ਤੇ। ਪੂਰੇ ਆ ਗਿਆ ਖਾਲ, ਇਹ ਆਪਣਾ ਵੱਢਿਆ ਵਾ। ਬਦਲ ਗਿਆ ਆਵਾਜ਼। ਉਹਨੇ ਡਾਰਾ ਥੋੜਾ ਜਿਹਾ ਆ ਜਗ੍ਹਾ। ਇੱਕੋ ਵਾਰ ਟਰਾਲੀ ਕੱਢੀ ਆ ਉਰੇ ਨੂੰ, ਇਹ ਰਾਤ ਉਹ ਵੀ ਟੋਜਨ ਪਾ ਕੇ। ਜੇ ਆ ਲੰਘ ਗਿਆ ਫਿਰ ਇਹ ਪਾਸ ਆ। ਲੰਘ ਗਿਆ, ਹੁਣ ਤਾਂ ਚੱਲ ਜੂ ਰਾਹ ਤੇ।
ਇੰਨੀ ਕੁ ਜਾਈ ਆ, ਤੁਹਾਡੇ ਸਾਹਮਣੇ ਹੀ ਆ। ਕਰਾਉਂਦੀ ਅੱਜ ਟਰਾਲੀ ਤਸੱਲੀ, ਓਕੇ ਦੀ ਰਿਪੋਰਟ। ਚੜ ਗਿਆ।